ਹੈਲੋ ਗਾਇਸ, ਕਿੱਦਾਂ ਜੀ ਸਾਰੇ? ਆਪਾਂ ਸਾਰੇ ਘੈਂਟ ਆ ਤੇ ਤੁਸੀਂ ਵੀ ਘੈਂਟ ਹੋਗੇ। ਆਪਾਂ ਸਵਾਗਤ ਕਰਦੇ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਆਪਾਂ ਚੱਕੀਆਂ ਲਾਈਆਂ ਸੀ, ਮੈਂ ਸ਼ਾਰਟਸ ਵੀ ਪਾਈ ਸੀ ਵੀਡੀਓ, ਇੱਕ ਮਸਾਲੇ ਦੀ ਮੈਂ ਵੀਡੀਓ ਪਾਈ ਸੀ, ਇੱਕ ਹੋਰ ਵੀਡੀਓ ਤੁਹਾਨੂੰ ਲੈ ਕੇ ਆ ਗਿਆ ਮੈਂ, ਹਾਜ਼ਰ ਹੋਇਆ। ਤੇ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਪੋਸਟਰ ਲਵਾਤੇ ਹੀ। ਕੈਮਰਾਮੈਨ ਨੂੰ ਕਹਿੰਦੇ ਇੱਧਰ ਦਿਖਾ ਦਿਓ। ਆ ਇੱਧਰ ਆਪਾਂ ਲਿਖਿਆ ਹੈ ਇੱਥੇ ਹਲਦੀ ਹਲਦੀ ਪੀਸੀ ਹੋਈ ਲਾਲ ਮਿਰਚ, ਪੀਸੀ ਹਲਦੀ ਅਤੇ ਵਧੀਆ ਗਰਮ ਮਸਾਲਾ ਮਿਲਦਾ ਹੈ। ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਗਾਇਸ ਆਪਾਂ ਵੱਡਾ ਪੋਸਟਰ ਲਾਇਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਕੰਟੈਕਟ ਨੰਬਰ ਤੁਹਾਨੂੰ ਆਪਾਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਤੇ ਉੱਥੋਂ ਤੁਸੀਂ ਲੈ ਲਿਆ ਏ। ਤੇ ਚਲੋ ਫਿਰ ਆਪਾਂ ਤੁਹਾਨੂੰ ਅੰਦਰ ਦਾ ਦਿਖਾਉਣੇ ਆ ਵੀ ਕੀ ਪ੍ਰੋਸੀਜਰ ਏ, ਮਤਲਬ ਕੀ ਕੀ ਸਮਾਨ ਅੰਦਰ ਹੈਗਾ। ਚਲੋ ਫਿਰ ਆਪਾਂ ਤੁਹਾਨੂੰ ਮਿਲਦੇ ਅੰਦਰ ਜਾ ਕੇ। ਹੁਣ ਆਪਾਂ ਅੰਦਰ ਤੁਹਾਨੂੰ ਚੱਕੀਆਂ ਦਿਖਾਉਣੇ ਆ। ਆਪਾਂ ਅੰਦਰ ਆ ਚੁੱਕੇ ਹਾਂ ਤੇ ਕੈਮਰਾ ਦਿਖਾ ਦਿਓ। ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਆ ਆਪਣਾ ਮਸਾਲਾ ਤੇ ਹਲਦੀ ਵਾਸਤੇ ਚੱਕੀ ਆਈ, ਉਹ ਜਿਹੜੀ ਆ ਪਰਲੀ ਚੱਕੀ ਮਿਰਚ ਵਾਸਤੇ ਆ। ਤੇ ਆ ਮੋਟਰ ਲੱਗੀ ਵਿਚਾਲੇ। ਕੈਮਰਾਮੈਨ ਮੋਟਰ ਦਿਖਾ ਦਿਓ, ਚੈੱਕ ਕਰ ਸਕਦੇ ਹੋ ਮੋਟਰ। ਤੇ ਬਾਕੀ ਇੱਥੇ ਆਪਾਂ ਪੀਸ ਪੂਸ ਕੇ ਅੰਦਰ ਪੈਕਿੰਗ ਕਰਦੇ ਆ, ਕਮਰਾ ਅਲੱਗ ਕੇ ਸਮਾਨ ਰੱਖਿਆ ਹੈ। ਤੁਹਾਨੂੰ ਹੁਣ ਆਪਾਂ ਅੰਦਰ ਜਾਣੇ ਤੇ ਅੰਦਰ ਦਿਖਾਉਣੇ। ਹੁਣ ਆਪਾਂ ਅੰਦਰ ਆ ਚੁੱਕੇ ਤੇ ਵੇਖ ਸਕਦੇ ਹੋ ਇੱਧਰ ਆਪਣਾ ਆ ਮਸਾਲੇ ਦੀ ਪੈਕਿੰਗ। ਬਾਕੀ ਇੱਧਰ ਖੁੱਲੀਆਂ ਮਿਰਚਾਂ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਮਿਰਚ ਇੱਕ ਨੰਬਰ ਹੋ ਗਈ ਤੇ ਆਹ ਹਲਦੀ ਵੇਖ ਸਕਦੇ ਤੁਸੀਂ। ਤੇ ਇੱਧਰ ਆਪਣਾ ਕੰਡਾ ਹੈ। ਤੇ ਬਾਕੀ ਆ ਕਿਸੇ ਦੀ ਪੀਸਣੀ ਪੀਸੀ ਹੈ ਤੇ ਆਪਣੇ ਕਾਰਡ ਆਪਾਂ ਕੀਤੇ ਸੀਗੇ ਤੇ ਚੈੱਕ ਕਰ ਸਕਦੇ ਹੋ। ਚਲੋ ਫਿਰ ਆਪਾਂ ਇੱਥੇ ਬਲੌਗ ਕਰਦੇ ਹਾਂ ਇੱਦਾਂ ਖਤਮ, ਮਿਲਾਂਗੇ ਫਿਰ।